Ram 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 ਰਮੇ ਰਮ ਰਹੀਐ। ਰਾਮ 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 ਰਮੇ ਰਮ ਰਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਰਾਮ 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 ਰਮੇ ਰਮ ਰਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਰਾਮ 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 ਰਾਮ। ਕਹਾ ਸੁਆਨ ਕਉ ਸਿਮ੍ਰਿਤਿ ਸੁਨਾਏ। ਕਹਾ ਸੁਆਨ ਕਉ ਸਿਮ੍ਰਿਤਿ ਸੁਨਾਏ। ਕਹਾ ਸਾਕਤ ਪਹਿ ਹਰਿ ਗੁਣ ਗਾਏ। ਕਹਾ ਸਾਕਤ ਪਹਿ ਹਰਿ ਗੁਣ ਗਾਏ। ਰਾਮ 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 ਰਮੇ ਰਮ ਰਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਸਾਕਤ ਸਿਉ ਭੂਲ ਨਹੀਂ ਕਹੀਐ। ਰਾਮ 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 ਰਾਮ।
ਜਿੱਥੋਂ ਤੱਕ ਮੈਨੂੰ ਸ਼ਬਦ ਸਮਝ ਆਉਂਦਾ ਹੈ, ਸ਼ਬਦ ਸਾਡੀ ਹਿਪੋਕ੍ਰੇਸੀ ਬਾਰੇ ਹੈ। ਜੋ ਪਰਸੋਨਾ ਅਸੀਂ ਲਗਾਉਂਦੇ ਹਾਂ, ਜੋ ਮੁਖੌਟਾ ਲਗਾ ਕੇ ਅਸੀਂ ਸਮਾਜ 'ਚ ਜੀਂਦੇ ਹਾਂ, ਉਸ ਦੇ ਬਾਰੇ ਕਬੀਰ ਸਾਹਿਬ ਨੇ ਬੜਾ ਸੋਹਣਾ ਢੰਗ ਵਰਤਿਆ। ਤੇ ਸਾਡੇ ਸੈਮੀਨਾਰ ਦਾ ਮਕਸਦ ਵੀ ਇਹੋ ਹੈ ਕਿ ਹਰ ਇੱਕ ਸ਼ਬਦ ਨੂੰ ਲੈ ਕੇ ਆਪਣੇ ਪੂਰੇ ਪ੍ਰੋਗਰਾਮ ਵਿੱਚ ਪੰਜ, ਸੱਤ, ਦਸ ਘੰਟੇ ਲਗਾ ਕੇ ਜਾਂ ਦੋ ਦੋ ਤਿੰਨ ਤਿੰਨ ਦਿਨ ਲਗਾ ਕੇ ਅਸੀਂ ਉਸ ਸ਼ਬਦ ਦੀ ਗਹਿਰਾਈ ਵਿੱਚ ਉਤਰ ਸਕੀਏ। ਜਿਤਨਾ ਅਸੀਂ ਡੀਪ ਉਤਰਦੇ ਹਾਂ, ਉਤਨੀ ਸਾਨੂੰ ਉੱਚੀ ਉਡਾਰੀ ਮਿਲਦੀ ਹੈ। ਤੇ ਬੜੇ ਹੈਰਾਨ ਹੁੰਦੇ ਹਾਂ ਕਿ ਸਾਡੇ ਕਿਹੜੇ ਕਿਹੜੇ ਹੈਬਿਟਸ, ਕਿਹੜੇ ਕਿਹੜੇ ਟ੍ਰੇਟਸ ਜਿਹੜੇ ਸਾਡੇ ਪਤਾਲਾਂ ਵਿੱਚ ਦੱਬੇ ਹੋਏ ਮੰਦੇ ਖਿਆਲ ਨੇ, ਉਹਨਾਂ ਨੂੰ ਕਿਸ ਤਰ੍ਹਾਂ Gurbani ਰਾਹੀਂ ਹਾਈਲਾਈਟ ਕਰਕੇ ਪੇਸ਼ ਕੀਤਾ ਜਾਂਦਾ ਹੈ। ਪਰ ਆਮ ਤੌਰ 'ਤੇ ਅਸੀਂ ਸਿਰਫ ਇਸ ਨੂੰ ਗਾਇਕੀ ਤੱਕ ਰੱਖਦੇ ਹਾਂ ਅਤੇ ਗਾਇਕੀ 'ਚ ਵੱਜਦੇ ਰਹਿੰਦੇ ਨੇ ਟੀ ਵੀ, ਰੇਡੀਓ ਔਰ ਸੀਡੀਜ਼ ਔਰ ਟੇਪਸ 'ਤੇ, ਜਾਂ ਰਾਗੀ ਸਾਹਿਬਾਨ ਆ ਕੇ ਗਾ ਕੇ ਚਲੇ ਜਾਂਦੇ ਨੇ। ਸਾਨੂੰ ਉਹਦੀ ਗਹਿਰਾਈ 'ਚ ਜਾਣ ਦਾ ਕੋਈ ਇੱਛਾ ਹੁੰਦੀ ਨਹੀਂ ਹੈ। ਉਹਦਾ ਸ਼ਾਇਦ ਇੱਕੋ ਹੀ ਕਾਰਨ ਹੈ ਕਿ ਅਸੀਂ ਬਿਲ ਗੇਟਸ ਤੋਂ ਜ਼ਿਆਦਾ ਬਿਜ਼ੀ ਬਿਜ਼ਨਸਮੈਨ ਹਾਂ। ਸਾਨੂੰ ਹੋ ਸਕਦਾ ਸਮਾਂ ਨਾ ਹੋਏ ਤਾਂ ਅਸੀਂ ਨਹੀਂ ਵੀ ਵਿਚਾਰਦੇ ਹਾਂ। ਪਰ ਸਾਨੂੰ ਪਤਾ ਨਹੀਂ ਕਿ ਅਸੀਂ ਕਿਤਨੀ ਵੈਲਿਊਏਬਲ ਚੀਜ਼ ਨੂੰ ਅਣਗੌਲਿਆਂ ਕਰ ਰਹੇ ਹਾਂ। Guru Nanak Sahib ਕਹਿੰਦੇ ਨੇ, ਲੋਕਾਂ ਮਤ ਕੋ ਫੱਕੜ ਪਾਏ, ਪਰ ਅਸੀਂ ਬਿਲਕੁਲ ਫੱਕੜੀ ਵਿੱਚ ਉਡਾ ਰਹੇ ਹਾਂ ਇਸ ਨੂੰ, ਜਿਹਦੇ ਨਾਲ ਮੱਤ ਵਿੱਚ ਰਤਨ, ਜਵਾਹਰ, ਮਾਣਿਕ ਵਰਗੀ ਸਾਨੂੰ ਕੀਮਤੀ ਥਾਟ ਪ੍ਰੋਸੈਸ ਦੀ, ਸਪਿਰਚੁਅਲਿਟੀ ਦੀ, ਰੂਹਾਨੀਅਤ ਦੀ ਸੂਝ-ਬੂਝ ਮਿਲ ਜਾਂਦੀ ਹੈ ਔਰ ਵੈਸੀ ਵਿਵੇਕ ਬੁੱਧੀ ਦੇ ਨਾਲ ਸਾਡਾ ਉੱਚਾ ਜੀਵਨ ਬਣ ਸਕਦਾ ਹੈ। ਉਹਦੇ ਬਦਲੇ ਅਸੀਂ ਉਹਦੇ ਨਾਲ ਗੋਭੀ ਦੇ ਫੁੱਲ, ਆਲੂ ਆਲੂ ਖਰੀਦਦੇ ਰਹਿੰਦੇ ਹਾਂ। ਜਦੋਂ ਅਸੀਂ ਜਾ ਕੇ ਕਹਿੰਦੇ ਹਾਂ, ਗੁਰੂ ਜੀ ਸੀਮਟ ਲੈ ਦਿਓ, ਲੋਨ ਲੈ ਦਿਓ, ਰਿਸ਼ਤਾ ਕਰਾ ਦਿਓ, ਮਕਾਨ ਬਣਵਾ ਦਿਓ, it is almost equal to ਗੋਭੀ ਔਰ ਆਲੂ ਖਰੀਦਣਾ, ਜਿਹਦੇ ਕੋਲੋਂ ਐਸੀ ਕੀਮਤੀ ਮੱਤ ਮਿਲ ਸਕਦੀ ਹੈ ਕਿ ਜੇ ਨਾ ਮਕਾਨ ਬਣਿਆ ਜੇ ਸਟਾਕ ਮਾਰਕੀਟ ਢਹਿ ਪਈ, ਜੇ ਬਿਜ਼ਨਸ ਡਾਊਨ ਹੋ ਗਿਆ, ਜੇ ਘਰ ਦਾ ਕੋਈ ਵਿਛੜ ਗਿਆ, ਤਾਂ ਤੁਸੀਂ ਉਹ ਕਿਹੜੇ ਵਾਲੀ ਐਸੀ ਸਟਰੋਂਗ ਮੱਤ ਦਿੰਦੇ ਹੋ, ਆਤਮਾ ਨੂੰ ਬਲਵਾਨ ਕਰ ਦਿੰਦੇ ਹੋ। ਉਹ ਵਾਲੀ ਰਤਨ ਜਵਾਹਰ ਮਣਿਕ ਵਰਗੀ ਮੱਤ, ਜਿਸ ਨੂੰ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ, ਉਸ ਨੂੰ ਅਸੀਂ ਦੁਨਿਆਵੀ ਪਦਾਰਥਾਂ ਦੇ ਨਾਲ ਤੋਲ ਵਿੱਚ ਮੰਗਣਾ ਚਾਹੁੰਦੇ ਹਾਂ। ਪਤਾ ਨਹੀਂ ਕਿਹੜੇ ਹਜ਼ਾਰਾਂ ਸਾਲਾਂ ਤੋਂ ਪਾਏ ਹੋਏ ਭੁਲੇਖੇ 'ਚ ਅਸੀਂ ਮਸਤ ਹਾਂ। ਨੁਕਸਾਨ ਕਿਸੇ ਦਾ ਵੀ ਨਹੀਂ ਹੋ ਰਿਹਾ, ਸਾਡਾ ਆਪਣਾ ਹੋ ਰਿਹਾ ਕਿ ਜੈਸੇ ਅਸੀਂ ਹਿਪੋਕਰੇਟ ਹਾਂ, ਵੈਸਾ ਹਿਪੋਕਰੇਟ ਸਮਾਜ ਬਣਾਉਂਦੇ ਹਾਂ, ਵੈਸੀ ਹਿਪੋਕਰੇਟ ਸਾਰੀ ਕੰਟਰੀ ਔਰ ਦੁਨੀਆ ਬਣ ਜਾਂਦੀ ਹੈ ਚਾਰੋਂ ਪਾਸੇ। ਅਤੇ ਅਸੀਂ ਸੋਚਦੇ ਹਾਂ ਇਹ ਰੂਹਾਨੀਅਤ ਕਿਤਾਬਾਂ 'ਚ ਹੁੰਦੀ ਹੈ। ਇਹ ਤੇ ਉਹ ਗੁਰੂ ਸਾਹਿਬ ਜਾਣਨ ਜਿਨ੍ਹਾਂ ਨੇ ਬਾਣੀ ਉਚਾਰੀ ਸੀ, ਸਾਨੂੰ ਤੇ ਕੁਝ ਸਮਝ ਹੀ ਨਹੀਂ ਆਉਂਦੀ। ਇਹ ਕਹਿ ਕੇ ਰੁਮਾਲਿਆਂ ਵਿੱਚ ਸਤਿਕਾਰ ਨਾਲ ਠੱਪ ਕੇ ਰੱਖ ਦਿੰਦੇ ਹਾਂ। ਫਿਰ ਆਪੇ ਆਪਣੇ ਆਪ ਨੂੰ ਜਸਟੀਫਾਈ ਕਰਦੇ ਹਾਂ ਕਿ ਨਿਤਨੇਮ ਨਾ ਕਰੀਏ। ਨਾ ਜੇ ਵੀਰ ਜੀ ਨਿਤਨੇਮ ਸਮਝ ਨਾ ਆਏ ਤਾਂ ਕੀ ਨਾ ਕਰੀਏ। ਅਸੀਂ ਕਦੇ ਵੀ ਨਾ ਕਦੇ ਵੀ ਨਹੀਂ ਕਿਹਾ ਕਿ ਨਾ ਕਰੀਏ, ਜੀ ਸਦਕੇ ਕਰੀਏ, ਪਰ ਕਦੋਂ ਤੱਕ ਏ ਫॉर ਐਪਲ ਪੜ੍ਹਦੇ ਰਹੀਏ? ਅੱਗੇ ਵੀ ਤਾਂ ਵਧੀਏ ਕਿ ਸਮਝੀਏ। ਸੋ ਅਸੀਂ ਸੱਤਰ, ਅੱਸੀ, ਨੱਬੇ ਸਾਲ ਦੇ ਹੋ ਜਾਂਦੇ ਹਾਂ, ਸਿਰਫ ਕੰਪਲੀਟ ਕਰਨ ਤੱਕ ਹੀ ਆਪਣਾ ਪਾਠ ਕਰਦੇ ਰਹਿੰਦੇ ਹਾਂ। ਵਿਵੇਕ ਬੁੱਧੀ ਪ੍ਰਾਪਤ ਨਹੀਂ ਹੋਈ, ਇਹਦਾ ਮਤਲਬ ਮੈਂ ਕਰਮ ਕਾਂਡ ਵਾਲਾ ਪਾਠ ਕੀਤਾ, ਇਹਦਾ ਮਤਲਬ ਮੈਂ ਪੈਰਟ ਰੀਡਿੰਗ ਕੀਤੀ। ਕਿਸੇ ਨੂੰ ਚੁੱਭ ਵੀ ਜਾਂਦਾ ਹੈ ਤੋਤਾ ਰਟਨ ਲਫ਼ਜ਼, ਪਰ ਨੁਕਸਾਨ ਆਪਣਾ ਹੁੰਦਾ ਹੈ ਕਿ ਐਂਡ ਰਿਜ਼ਲਟ ਨਿਕਲਦਾ ਹੈ ਮੇਰਾ ਕਰੈਕਟਰ, ਮੇਰਾ ਆਚਰਣ ਹਿਪੋਕਰੇਟ ਹੋ ਜਾਂਦਾ ਹੈ। ਮੈਨੂੰ ਹਿਪੋਕ੍ਰੇਸੀ ਪਸੰਦ ਆਉਂਦੀ ਹੈ, ਮੈਂ ਉਸ ਹਿਪੋਕ੍ਰੇਸੀ ਨਾਲ ਸਮਝੌਤਾ ਕਰ ਲੈਂਦਾ ਔਰ ਚਾਹੁੰਦਾ ਵਾਂ ਹੋਰ ਵੀ ਕੋਈ ਹਿਪੋਕਰੇਟ ਤੋਂ ਉਤਾਂਹ ਨਾ ਉੱਠ ਜਾਏ, ਸਾਰੇ ਹਿਪੋਕਰੇਟ ਹੀ ਰਹਿਣ। ਇਸ ਕਰਕੇ ਆਪਣੇ ਕਿਸਮ ਦੀਆਂ ਮੱਛੀਆਂ ਲੱਭ ਕੇ ਆਪਣਾ ਇੱਕ ਤਲਾਬ ਕ੍ਰੀਏਟ ਕਰ ਲੈਂਦੇ ਹਾਂ ਅਤੇ ਉਹਦੇ ਵਿੱਚ ਮਸਤ ਰਹਿੰਦੇ ਹਾਂ। ਨੁਕਸਾਨ ਸਾਡਾ ਹੋਇਆ। ਹੁਣ ਗੁਰੂ ਸਾਹਿਬ ਕਹਿੰਦੇ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਮੇਰਾ ਹੰਕਾਰ ਹੋਰ ਵੱਧ ਗਿਆ ਔਰ ਈਵਲਸ ਤੋਂ ਮੇਰੀ ਮੁਕਤੀ ਵੀ ਨਾ ਹੋਈ, ਜਾਨ ਵੀ ਨਾ ਛੁੱਟੀ।
ਜੋ ਕੁਛ ਮੈਂ ਅਚੀਵ ਕੀਤਾ ਗਲਤ ਮਲਤ, ਉਹਦੇ ਨਾਲ ਗੁਰੂ ਸਾਹਿਬ ਕਹਿੰਦੇ ਨੇ ਪਿਆਰੇ ਇਨ ਬਿਧ ਮਿਲਣ ਨਾ ਜਾਈ। This way you can not have successful ਆਤਮਿਕ ਜੀਵਨ। You can not have ਰੱਬੀ ਮਿਲਨ ਦੀ ਅਵਸਥਾ। You can not have happiness. You can not have ਖੁਸ਼ੀ, ਆਨੰਦ, ਖੇੜਾ, ਵਿਗਾਸ। ਬਲਕਿ ਕੀ ਹੋ ਜਾਏਗਾ? ਤੂੰ ਹਿਪੋਕਰੇਟ ਬਣ ਕੇ ਉਦਾਸੀਨਤਾ ਵੱਲ ਵਧਣਾ ਸ਼ੁਰੂ ਹੋਏਗਾ, ਕਿਉਂਕਿ ਤੇਰਾ ਚਿਹਰਾ ਜੋ ਅਸਲੀਅਤ ਵਿੱਚ ਹੈ ਉਹਦੇ ਅੱਗੇ ਜਿਹੜਾ ਮੁਖੌਟਾ ਹੈ ਉਹ ਥਾਂ ਥਾਂ ਤੇ ਬਾਜ ਉਘੜ ਜਾਇਆ ਕਰੇਗਾ, ਤੇਰਾ ਮੁਖੌਟਾ ਉਤਰ ਜਾਇਆ ਕਰੇਗਾ, ਤੂੰ ਸ਼ਰਮਿੰਦਾ ਫੀਲ ਕਰੇਗਾ। ਜੈਸਾ ਤੂੰ ਹੈ ਵੈਸਾ ਤੂੰ ਪ੍ਰਾਪਤ ਨਹੀਂ ਕਰ ਪਾਏਗਾ ਆਪਣੇ ਆਪ ਨੂੰ, ਔਰ ਜੈਸਾ ਤੂੰ ਸ਼ੋਅ ਕਰਨਾ ਚਾਹੁੰਦਾ ਹੈ ਵੈਸਾ ਲੋਕੀ ਮੰਨ ਲੈਣਗੇ, ਪਰ ਤੈਨੂੰ ਸੈਟਿਸਫੈਕਸ਼ਨ ਨਹੀਂ ਹੋਏਗਾ। ਬਸ ਇਹੀ ਧਰਮ ਦੀ ਇੱਕ ਖੇਡ ਹੈ। ਰਾਏਪੁਰ ਅਸੀਂ ਪਹਿਲਾ ਸ਼ਬਦ ਪੜ੍ਹਿਆ, ਸ਼ਲੋਕ ਪੜ੍ਹਿਆ, ਕਬੀਰ ਟਾਲੈ ਟੋਲੈ ਦਿਨ ਗਿਆ। ਦਿਨ ਮੀਨਸ ਹੋਲ ਲਾਈਫ। ਹਰ ਰੋਜ਼ ਇਸ ਤਰ੍ਹਾਂ ਦਿਨ ਜਾ ਰਿਹਾ ਹੈ। That's how it's being wasted. Kabir ਟਾਲੈ ਟੋਲੈ ਦਿਨ ਗਿਆ। ਨੁਕਸਾਨ ਕੀ ਹੋਇਆ? ਵਿਆਜ ਬੜ੍ਹੰਤੋ ਜਾਏ, ਵਿਆਜ ਵੱਧਦਾ ਚਲਾ ਗਿਆ। ਵਿਆਜ ਕੀ ਹੈ? ਮੈਂ ਆਪਣੇ ਮਨ ਉੱਤੇ ਨਾ ਇੱਕ ਲੇਖਾ ਲਿਖਿਆ ਹੋਇਆ ਔਰ ਉਹਦਾ ਕਰਜ਼ਾ ਹੋਰ ਚੜ੍ਹਦਾ ਜਾ ਰਿਹਾ। ਲੇਖਾ ਮੈਂ ਲਿਖਿਆ ਹੋਇਆ ਹੈ, ਖਾਓ ਰੋਟੀ ਸ਼ੱਕਰ ਸੇ, ਦੁਨੀਆ ਲੂਟੋ ਮੱਕਰ ਸੇ। ਮੈਂ ਲੇਖਾ ਲਿਖਿਆ ਹੋਇਆ ਮਨ ਉੱਤੇ। ਇਹਦੇ ਨਾਲ ਕੀ ਹੋ ਰਿਹਾ? ਮੈਨੂੰ ਵਿਕਾਰ, ਪਾਪ ਕੀ ਜੰਝ ਲੈ ਕੇ ਮੇਰੇ ਤੇ ਆ ਕੇ ਅਟੈਕ ਕਰਦੇ ਨੇ। ਉਹਨੂੰ ਕਹਿੰਦੇ ਨੇ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜ਼ੋਰੀ ਮੰਗੈ ਦਾਨ ਵੇ ਲਾਲੋ। ਮੇਰੇ ਕੋਲੋਂ ਜ਼ਬਰਦਸਤੀ ਚੰਗੇ ਚੰਗੇ ਗੁਣਾਂ ਦਾ ਦਾਨ ਖੋਹ ਕੇ ਮੰਗ ਕੇ ਲੈ ਜਾਂਦਾ ਹੈ ਜਮ ਐਵਰੀ ਡੇ। ਇਹਨੂੰ ਕਹਿੰਦੇ ਨੇ ਵਿਆਜ ਬੜ੍ਹੰਤੋ ਜਾਏ। ਪਲ ਪਲ, ਐਵਰੀ ਡੇ, ਐਵਰੀ ਮੂਮੈਂਟ ਤੇਰਾ ਐਕਸੀਡੈਂਟ ਹੋ ਰਿਹਾ।
ਮਾਂ ਪਿਓ ਦਾ, ਪਤੀ ਪਤਨੀ ਦਾ, ਬੱਚਿਆਂ ਦਾ, ਨੌਕਰ ਚਾਕਰ ਨਾਲ, ਹਰ ਕਿਸੇ ਨਾਲ ਚਾਰੋਂ ਪਾਸੇ ਤੇਰਾ ਐਕਸੀਡੈਂਟ ਹੋ ਰਿਹਾ, ਤੈਨੂੰ ਪ੍ਰੋਬਲਮ ਆ ਰਹੀ ਹੈ, ਤੂੰ ਅਪਸੈਟ ਹੈ, ਤੈਨੂੰ ਪਲ ਪਲ ਜਮਾਂ ਦਾ ਲੇਖਾ ਦੇਣਾ ਪੈ ਰਿਹਾ। ਪਤਾ ਕਾਰਨ ਕੀ ਹੈ? ਤੂੰ ਇਹ ਸਹੇੜੇ ਨੇ ਆਪ, ਤੂੰ ਹਿਪੋਕਰੇਟ ਹੋ ਗਿਆ, ਤੇ ਜੈਸਾ ਤੂੰ ਹਿਪੋਕਰੇਟ ਹੋ ਗਿਆ ਵੈਸਾ ਦੂਜਿਆਂ ਨੂੰ ਤੂੰ ਸਮਝਦਾ ਹੈ। ਅਸੀਂ ਕਦੇ ਵੀ ਕਿਸੇ ਨੂੰ ਨਹੀਂ ਮੰਨਦੇ that this person is really elevated। ਜੇ ਕੋਈ ਕੁਦਰਤੀ ਐਲੀਵੇਟਿਡ ਮਸ਼ਹੂਰ ਹੋ ਜਾਏ ਤਾਂ ਅਸੀਂ ਲੱਭਦੇ ਹਾਂ, ਜਿਉਂ ਛਿਦਰ ਦੇਖ ਨਿੰਦਕ ਉਮਾਹੈ। ਜਿਸ ਤਰ੍ਹਾਂ ਕਸ਼ਤੀ ਵਿੱਚ ਕਿਸੇ ਦੀ ਮੋਰੀ ਹੋ ਜਾਏ ਨਾ, ਤਾਂ ਅਸੀਂ ਕਹਿੰਦੇ ਹਾਂ ਦੇਖੋ ਡੂਬੇਗਾ, ਇਸਕੀ ਕਸ਼ਤੀ ਮੇਂ ਛੇਦ ਹੈ। ਪਰ ਸਾਨੂੰ ਨਹੀਂ ਪਤਾ ਇਸ ਕਸ਼ਤੀ ਮੇਂ ਹਮ ਵੀ ਬੈਠੇ ਹੁਏ ਹੈਂ, ਹਮਾਰੀ ਹੀ ਕਸ਼ਤੀ ਹੈ। ਅਗਰ ਮੇਰੇ ਸਮਾਜ ਮੇਂ ਸੇ ਕੋਈ ਡੂਬੇਗਾ, ਮੇਰੀ ਕੰਟਰੀ ਮੇਂ ਸੇ ਕੋਈ ਡੂਬੇਗਾ, ਹਮ ਸਭ ਡੂਬੇਂਗੇ। ਬਸ ਅਸੀਂ ਉਸ ਐਲੀਵੇਟਿਡ ਪਰਸਨ ਦੇ ਬਾਰੇ ਅਵਗੁਣ ਲੱਭਦੇ ਹਾਂ। ਕੋਈ ਜਿਸ ਬੰਦੇ ਦੀ ਸਮਾਜ ਅੰਦਰ ਕੋਈ ਸਟੇਟਸ ਨਹੀਂ, ਕੋਈ ਪਾਇਆ ਨਹੀਂ, ਉਹ ਵੀ ਉਸ ਦੇ ਬਾਰੇ ਕੁਛ ਵੀ ਕਹਿ ਦੇਵੇ, ਸਾਨੂੰ ਬਹੁਤ ਅੱਛਾ ਲੱਗੇਗਾ, ਸ਼ੁਕਰ ਹੈ ਕਿ ਇਹ ਐਲੀਵੇਟਿਡ ਪੈਡੈਸਟਲ 'ਤੇ ਹੈ, ਇਹਨੂੰ ਥੱਲੇ ਖਿੱਚਿਆ ਗਿਆ, ਸ਼ੁਕਰ ਹੈ ਕੋਈ ਤੇ ਕਾਰਨ ਲੱਭਿਆ, ਕਿਉਂਕਿ ਇਹ ਮੇਰੀ ਈਗੋ ਨੂੰ ਸੱਟ ਮਾਰਦਾ, ਭਾਵੇਂ ਮੇਰਾ ਕੁਛ ਨਹੀਂ ਲੱਗਦਾ। ਸੋ ਸਾਨੂੰ ਪਸੰਦ ਹੀ ਨਹੀਂ ਆਉਂਦਾ ਕਿ ਮੈਨੂੰ ਦਿੱਲੀ ਯੂਨੀਵਰਸਿਟੀ ਵਾਲੇ ਪ੍ਰੋਫੈਸਰ ਦੀ ਗੱਲ ਮੁੜ ਕੇ ਯਾਦ ਆਉਂਦੀ ਪਈ ਹੈ। ਉਹ ਲਿਖਦਾ ਹੈ ਕਿ ਮੈਂ ਇੰਗਲਿਸ਼ ਦਾ ਪ੍ਰੋਫੈਸਰ ਸੀ ਦਿੱਲੀ ਯੂਨੀਵਰਸਿਟੀ, ਔਰ ਬੰਬੇ ਜਾ ਰਿਹਾ ਸੀ, ਔਰ ਮੇਰੀ ਟ੍ਰੇਨ ਵਿੱਚ ਪੰਜ ਛੇ ਡੱਬੇ ਦੂਰ ਪੈਂਟਰੀ ਸੀ ਜਿੱਥੋਂ ਖਾਣਾ ਮਿਲਦਾ ਸੀ। ਟ੍ਰੇਨ ਅੰਦਰੋਂ ਜੁੜੀ ਹੋਈ ਸੀ। ਅਤੇ ਕਹਿੰਦਾ ਮੈਨੂੰ ਭੁੱਖ ਲੱਗੀ ਔਰ ਮੈਂ ਖਾਣਾ ਲੈਣ ਵਾਸਤੇ ਉੱਥੇ ਪੈਂਟਰੀ 'ਤੇ ਗਿਆ। ਅਤੇ ਜਦੋਂ ਮੈਂ ਉੱਥੇ ਜਾ ਕੇ ਬੈਠਾ ਤਾਂ ਮੈਂ ਬੈਰੇ ਨੂੰ ਕਿਹਾ, ਬਤਾਓ ਕਿਆ ਬਣਾਇਆ? ਅਤੇ ਬੈਰੇ ਨੇ ਮੈਨੂੰ ਮੈਨਿਊ ਦਿੱਤਾ। ਮੈਂ ਮੈਨਿਊ ਇੰਝ ਦੇਖਣ ਲੱਗਾ, ਓ ਮਾਈ ਗॉड। ਮੈਂ ਮਨ ਅੰਦਰ ਸੋਚਿਆ, अबे मैं अपनी ऐनक तो ट्रेन के अपने डब्बे में अपनी सीट पर भूल आया हूँ। He could not read ਆਲੂ, ਗੋਭੀ, ਪਿਆਜ਼, ਟਮਾਟਰ ਕੀ ਬਣਿਆ ਹੋਇਆ, ਕੁਛ ਨਹੀਂ ਸੀ ਪੜ੍ਹ ਸਕਦਾ ਉਹ। ਸੋ ਉਹਨੇ ਕਿਹਾ, ਬੈਰਾ ਤੁਮ ਪੜ੍ਹ ਕੇ ਬਤਾਓ ਆਜ ਮੈਨੂ ਮੇਂ ਕਿਆ ਕਿਆ ਹੈ। ਤਬ ਬੈਰਾ ਕਹਿੰਦਾ, ਸਾਹਿਬ ਆਪਕੀ ਤਰ੍ਹਾਂ ਮੈਂ ਵੀ ਨਹੀਂ ਪੜ੍ਹਾ ਹੁਆ।
ਇਹਨੂੰ ਬੜੀ ਸੱਟ ਵੱਜੀ ਕਿ ਮੈਂ ਤੇ ਪੜ੍ਹਿਆ ਲਿਖਿਆ, ਮੈਂ ਤੇ ਇੰਗਲਿਸ਼ ਦਾ ਪ੍ਰੋਫੈਸਰ ਹਾਂ, ਪਰ ਇਹਨੂੰ ਨਹੀਂ ਪਤਾ ਮੇਰੇ ਕੋਲ ਕੁਦਰਤੀ ਐਨਕ ਨਹੀਂ ਹੈ। ਕਹਿੰਦਾ ਪਿਆ ਆਪ ਕੀ ਤਰ੍ਹਾਂ ਮੈਂ ਨਹੀਂ ਪੜ੍ਹਾ ਹੁਆ। ਬਸ ਇੰਜ ਉਸ ਬਹਿਰੇ ਦੀ ਤਰ੍ਹਾਂ ਅਸੀਂ ਹਰ ਕਿਸੇ ਨੂੰ ਜੱਜ ਨਹੀਂ ਕਰਦੇ, ਮਿਸਜੱਜ ਕਰਦੇ ਹਾਂ, ਅੰਡਰ ਐਸਟੀਮੇਟ ਕਰਦੇ ਹਾਂ ਕਿ ਇਹ ਧਾਰਮਿਕ ਨਹੀਂ ਹੋ ਸਕਦਾ, ਇਹ ਜ਼ਰੂਰ ਕੋਈ ਪਖੰਡ ਕਰਦਾ ਹੋਏਗਾ। ਕਿਉਂ? ਕਿਉਂਕਿ ਮੈਂ ਕਰਦਾ ਹਾਂ, ਇਸ ਕਰਕੇ I can not bear this. ਇਹ ਜਿਹੜਾ ਅਸੀਂ ਪਰਸੋਨਾ ਲਗਾ ਲੈਂਦੇ ਹਾਂ, ਕਬੀਰ ਸਾਹਿਬ ਇਸ ਪਰਸੋਨਾ ਨੂੰ ਸਾਡੇ ਤੋਂ ਉਤਾਰਨਾ ਚਾਹੁੰਦੇ ਨੇ। ਇੱਕ ਵਾਰੀ ਇਹ ਉਤਰ ਜਾਏ, ਉਹਨੂੰ ਕਹਿੰਦੇ ਨੇ, ਜੇਕਰ ਇਹ ਚੜ੍ਹ ਜਾਏ, ਪਹਿਲੀ ਗੱਲ ਜਦੋਂ ਇਹ ਪਰਸੋਨਾ ਲਗਾ ਲਈਏ ਨਾ, ਤਾਂ ਕੀ ਹੁੰਦਾ, ਅਸੀਂ ਆਪਣੇ ਮਨੁੱਖਤਾ ਦੇ ਤਲ ਤੋਂ ਥੱਲੇ ਢਹਿ ਪੈਂਦੇ ਹਾਂ। ਦੇਖਣੇ ਮੈਂ ਹਮ ਇਨਸਾਨ ਹੈ, ਪਰ ਇਨਸਾਨੀਅਤ ਛੋੜ ਦਿੰਦੇ ਹਾਂ। ਜਦੋਂ ਅਸੀਂ ਇਨਸਾਨੀਅਤ ਛੋੜ ਦਿੰਦੇ ਹਾਂ, ਉਹਨੂੰ ਕਹਿੰਦੇ ਨੇ ਨਰੂ ਮਰੈ ਨਰ ਕਾਮ ਨਾ ਆਵੇ। ਫਿਰ ਮੇਰੇ ਅੰਦਰੋਂ ਨਰੂ ਇਨਸਾਨੀਅਤ ਮਰ ਗਈ। ਪਸ਼ੂ ਮਰੈ ਦਸ ਕਾਜ ਸਵਾਰੈ। ਜੇ ਮੇਰੇ ਅੰਦਰੋਂ ਪਸ਼ੂਤਾ ਮਰ ਜਾਏ, then I am good for myself. ਮੇਰੇ ਆਪਣੇ ਦਸ ਦਾ ਕਾਰਜ ਸਵਾਰ ਸਕਦਾ ਆਪਣੇ, ਔਰ ਦੁਨੀਆ ਦੇ ਵੀ ਦਸ ਕੰਮ ਆ ਸਕਦਾ ਵਾਂ। ਲੇਕਿਨ ਜੇ ਪਰਸੋਨਾ ਲਗਾ ਲਈਏ ਤਾਂ ਸਾਡਾ ਮਨੁੱਖਤਾ ਦੇ ਤਲ ਤੋਂ ਜਿਹੜਾ ਡਿੱਗ ਕੇ ਅਸੀਂ ਪਸ਼ੂਤਾ ਦੇ ਤਲ ਤੱਕ ਢਹਿ ਪੈਂਦੇ ਹਾਂ, ਉਹਨੂੰ ਕਹਿੰਦੇ ਨੇ ਅਵਤਰਣ। ਅਵਤਰੈ, ਅਵਤਰਣ ਆਪਣੇ ਐਕਚੁਅਲ ਲੈਵਲ ਤੋਂ ਥੱਲੇ ਡਿੱਗ ਪੈਣਾ। ਲੇਕਿਨ ਆਪਣੇ ਇਸ ਲੈਵਲ ਤੋਂ, ਡਿੱਗੇ ਹੋਏ ਲੈਵਲ ਤੋਂ ਧਾਰਮਿਕਤਾ ਲੈ ਕੇ ਮੁੜ ਕੇ ਉਹ ਵਾਲੀ ਹਾਈਟ ਆਫ ਹਿਊਮੈਨਿਟੀ ਨੂੰ ਅਚੀਵ ਕਰਨਾ ਧਾਰਮਿਕਤਾ ਕਹਿਲਾਉਂਦੀ ਹੈ। ਔਰ ਇਸ ਨੂੰ ਕਹਿੰਦੇ ਨੇ acme of spiritual level achieve ਕਰਨਾ। ਜੇ ਮੁਖੌਟਾ ਉਤਾਰਨ ਜੋਗੇ ਹੋ ਜਾਈਏ ਨਾ ਅਸੀਂ, ਸਾਨੂੰ ਇਨਸਾਨੀਅਤ ਦਾ ਮਿਲ ਜਾਏਗਾ। ਅੱਜ ਦੇ ਸ਼ਬਦ ਅੰਦਰ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿਨ੍ਹਾਂ ਨੂੰ ਵਿਚਾਰਦਿਆਂ ਕਾਫੀ ਸਮਾਂ ਲੱਗਦਾ ਔਰ ਅਰਥ ਕਰਦਿਆਂ ਹੋਇਆਂ ਕਾਫੀ ਟਪਲਾ ਵੀ ਲੱਗਦਾ।
ਪਰ ਇਹ ਸਮਝਣ ਵਿੱਚ ਬੜਾ ਸਮਾਂ ਲਗਾਉਣਾ ਪੈਂਦਾ ਹੈ ਕਿ ਵੀ ਇਹ ਸ਼ਬਦ ਹੁਣ ਮੇਰੇ 'ਤੇ ਐਪਲੀਕੇਬਲ ਕਿਵੇਂ ਹੈ। ਸੋ ਅੱਜ ਦੇ ਸ਼ਬਦ ਦਾ ਰਹਾਉ ਹੈ, ਰਾਮ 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 ਰਮੇ ਰਾਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਐ। ਸ਼ਬਦ ਦੇ ਅੰਦਰ ਇੱਕ ਪੰਕਤੀ ਆ ਰਹੀ ਹੈ, ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਆਮ ਤੌਰ 'ਤੇ ਇਹਦਾ ਮਾਇਨਾ ਸਮਝਿਆ ਇਹ ਜਾਂਦਾ ਹੈ, ਜੋ ਪਿਛਲੇ ਜਨਮਾਂ ਦੇ ਕਰਮਾਂ ਦੇ ਭਾਗਾਂ ਕਰਕੇ ਧੁਰ ਤੋਂ, ਅਸਮਾਨ ਤੋਂ ਜਨਮ ਲੈਣ ਤੋਂ ਪਹਿਲਾਂ ਭਗਵਾਨ ਨੇ, ਗੋਡ ਨੇ, ਅੱਲਾ ਖੁਦਾ ਨੇ ਮੇਰੀ ਕਿਸਮਤ में लिख दिया, वैसा मैं यहाँ पर हूँ। ਇੱਕ ਵਾਰੀ ਬੋਲੋ ਯੈਸ ਔਰ ਨੋ। ਇੰਝ ਹੀ ਸੋਚਦੇ ਆ ਨਾ? ਸੇ ਯੈਸ ਔਰ ਨੋ। ਇੰਝ ਹੀ ਸੋਚਦੇ ਆ ਨਾ? ਇਸ ਗੱਲ ਨੂੰ ਨਾ ਪੱਕਾ ਧਾਰ ਲਓ, हाँ हम ऐसे सोचते हैं और इसके ऊपर पूरा बिलीव करते हैं और इसके ऊपर प्रैक्टिस भी करते हैं और करेंगे। से यस और नो। हाँ, इस पर प्रैक्टिस करेंगे। अब जब ऐसे मान लेंगे और ऐसे प्रैक्टिस करेंगे तो कल जब हम बाज़ार में जाएंगे, मेरी पत्नी का पर्स कोई छीन लेगा तो मैं उसके चरणों को मत्था टेक के कहूँगा, जैसे पिछले कर्मों के कारण भगवान ने लिखा है, शुक्र है आपने मेरे को धर्म का वो फलसफा समझाया, पर्स ले जाओ, बहुत बहुत शुक्रिया। I believe this idea and practice it. ਇੰਜ ਕਰਨਾ ਸ਼ੁਰੂ ਹੋਏਗਾ ਚਾਹੀਦਾ ਹੈ, ਹੈ ਨਾ? ਤਾਂ ਅਸੀਂ ਨਹੀਂ ਕਰਦੇ। That means ਸਾਡਾ ਇਹ ਬਿਲੀਫ, ਸਾਡਾ ਇਹ ਆਈਡੀਆ, ਸਾਡਾ ਇਹ ਨੋਸ਼ਨ ਵਿੱਚ ਲਿਆ ਹੋਇਆ ਬੋਰੋਡ ਸੂਡੋ ਫੀਲਿੰਗ ਦਾ ਬਿਲਕੁਲ ਅਨਫਰੂਟਫੁਲ ਐਕਸਰਸਾਈਜ਼ ਦਾ ਖਿਆਲ ਬਿਲਕੁਲ ਗਲਤ ਹੈ, ਕਿਉਂਕਿ ਅਸੀਂ ਇਸ ਨੂੰ ਪ੍ਰੈਕਟੀਕਲ ਲਾਈਫ ਵਿੱਚ ਅਪਲਾਈ ਨਹੀਂ ਕਰ ਸਕਦੇ। ਆਪ ਹੀ ਓਵਰਰੂਲ ਕਰ ਦਿੰਦੇ ਹਾਂ, ਕਰ ਦਿੰਦੇ ਹਾਂ ਨਾ। ਇਤਨੇ ਸਤਿਕਾਰ ਨਾਲ ਅਸੀਂ ਉਹਦੇ ਚਰਨਾਂ 'ਚ ਢਹਿੰਦੇ ਹਾਂ ਜਿਹੜਾ ਮੇਰਾ ਵਹੁਟੀ ਦਾ ਪਰਸ ਖੋਹੰਦਾ ਹੈ? ਨਹੀਂ ਢਹਿੰਦੇ ਹਾਂ। ਤੁਸੀਂ ਉਸ ਬੰਦੇ ਨੂੰ ਦੇਖਿਆ ਹੋਇਆ ਨਾ ਜਿਹੜਾ ਬੰਦਾ ਸਕੂਟਰ ਚਲਾ ਰਿਹਾ ਸੀ ਤੇ ਚਲਾਉਂਦਿਆਂ ਚਲਾਉਂਦਿਆਂ, ਪੁਰਾਣੇ ਜ਼ਮਾਨੇ ਦੀ ਗੱਲ ਹੈ ਜਿਹੜੇ ਦਿਨਾਂ 'ਚ ਮੈਂ ਇੰਡੀਆ ਹੁੰਦਾ ਸੀ, ਤਾਂ ਤੇ ਇੰਡੀਕੇਟਰ ਵੀ ਨਹੀਂ ਸੀ ਹੁੰਦੇ ਸਕੂਟਰ ਕਾਰਾਂ ਦੇ, ਤੇ ਕਾਰਾਂ ਹੁੰਦੀਆਂ ਹੀ ਘੱਟ ਸੀ। ਸੋ ਇਹ ਸਕੂਟਰ ਚਲਾਉਂਦੇ ਚਲਾਉਂਦੇ ਇਹਨੇ ਇੰਜ ਰਾਈਟ ਹੈਂਡ ਕੀਤਾ, ਪਿੱਛੋਂ ਜਿਹੜੀ ਕਾਰ ਆ ਰਹੀ ਸੀ ਉਹਨੇ ਸੋਚਿਆ ਇਹ ਚਲਾने ਵਾਲਾ ਰਾਈਟ ਮੁੜੇਗਾ, ਸਿੰਪਲ। ਇਹ ਅਚਾਨਕ ਕਾਰ ਦੇ ਨਾਲ, ਕਾਰ ਨੇੜੇ ਆ ਰਹੀ ਹੈ, ਇਹ ਅਚਾਨਕ ਲੈਫਟ ਮੁੜ ਗਿਆ ਔਰ ਕਾਰ ਦੀ ਟੱਕਰ ਹੋ ਗਈ। ਮੁੜਨਾ ਇਹਨੇ ਰਾਈਟ ਸੀ। ਕਾਰ ਵਾਲਾ ਕਹਿੰਦਾ, अरे भाई साहब, तुम राइट हैंड इधर को कर रहे थे, इधर क्यों नहीं मुड़े, ये अचानक लेफ्ट क्यों मुड़ गए? कहता, तुम्हें कैसे मालूम मैं राइट मुड़ रहा था, मुड़ना है मुझे। वो कहता है, आपने हाथ इधर नहीं किया था?
ਕਹਿੰਦਾ ਹਾਂ। ਉਹਨੂੰ ਪੁੱਛਦਾ, ਤੁਮਨੇ ਦੇਖਾ ਥਾ ਮੇਰਾ ਹਾਥ ਇਧਰ ਕਰਤੇ ਹੁਏ? ਕਹਿੰਦਾ ਹਾਂ ਦੇਖਾ ਥਾ। ਕਹਿੰਦਾ एक दो मिनट के बाद मैंने ऐसे भी तो कर दिया था। ਉਹ ਨਹੀਂ ਦੇਖਿਆ ਵੀ ਕਾਟਾ ਮਾਰ ਚੁੱਕਾ ਮੈਂ। ਸੋ ਸਾਡਾ ਕਾਟਾ ਮਾਰਿਆ ਹੋਇਆ ਆਪਣੇ ਆਪ ਵਿੱਚ ਸਾਡਾ ਖਿਆਲ ਹੈ, ਆਪ ਹੀ ਮੰਨੀ ਜਾਂਦੇ ਆ ਪਿਛਲੇ ਜਨਮ ਕੀ ਕਿਸਮਤ ਕੇ ਧੁਰ ਭਾਗੋਂ ਮੇਂ ਲਿਖਾ ਹੁਆ, ਜੈਸੀ ਫੇਟ ਹੈ, ਜੈਸੀ ਕਿਸਮਤ ਹੈ, ਵੈਸੇ ਹੈ। ਤੇ ਧਾਰਮਿਕ ਸਥਾਨਾਂ ਤੇ ਇਹ ਵਾਲਾ ਪੁੱਠਾ ਫਲਸਫਾ ਰੋਜ਼ ਪੜ੍ਹਾਇਆ ਜਾਂਦਾ ਹੈ, ਇਜ਼ਨਟ it? ਹਾਂ, ਹੁਣ ਜਦੋਂ ਕਾਰਾਂ ਆ ਗਈਆਂ ਨੇ ਤਾਂ ਕਾਰਾਂ ਦੇ ਵਿੱਚ ਕਈ ਸੱਜਣਾਂ ਨੂੰ ਪਤਾ ਹੈ, ਕਈਆਂ ਨੂੰ ਨਹੀਂ ਵੀ ਪਤਾ। ਜੇ ਸਾਹਮਣੇ ਵਾਲੀ ਕਾਰ ਆ ਰਹੀ ਹੈ ਆਪੋਜ਼ਿਟ, ਔਰ ਉਸ ਕਾਰ ਨੂੰ ਮੈਂ ਸ਼ੋਅ ਕਰਨਾ ਚਾਹੁੰਦਾ ਕਿ ਮੈਂ ਪਹਿਲਾਂ ਨਿਕਲਣਾ ਚਾਹੁੰਦਾ, ਮੈਨੂੰ ਤੂੰ ਉੱਥੋਂ ਥੋੜ੍ਹਾ ਸਲੋ ਕਰ, ਮੈਂ ਜਲਦੀ ਇਸ ਪਾਸੋਂ ਟਰਨ ਲੈਣਾ ਚਾਹੁੰਦਾ ਜਾਂ ਜਲਦੀ ਇੱਥੋਂ ਨਿਕਲਣਾ ਚਾਹੁੰਦਾ, ਤੂੰ ਉਰੇ ਸਲੋ ਆ, ਮੈਂ ਪਹਿਲਾਂ ਰਾਈਟ ਆਫ ਵੇ ਪਹਿਲਾਂ ਲੈਣਾ ਚਾਹੁੰਦਾ। ਅਤੇ ਲੋਕ ਕੀ ਕਰਦੇ ਨੇ, ਆਪਣੀ ਲਾਈਟ ਜਗ ਬੁਝ ਕਰਦੇ ਨੇ, ਇੰਝ ਇੰਝ ਕਰਦੇ ਨੇ, ਡਿੱਪਰ ਦਿੰਦੇ ਨੇ, ਹੈ ਨਾ, ਆਪਣੀ ਲਾਈਟ ਜਗਾਉਂਦੇ ਨੇ, ਭਾਵੇਂ ਡੇ ਟਾਈਮ ਹੋਏ, ਬਾਰ ਬਾਰ ਜਗ ਬੁਝ ਕਰਦੇ ਨੇ ਬਈ ਤੂੰ ਸੁਨੇਹਾ ਲੈ ਲੈ, I want to go first. ਇਸ ਦੇ ਬਾਵਜੂਦ ਟੱਕਰ ਹੋ ਗਈ। ਇਹ ਕਾਰ ਵਾਲਾ ਉਹਨੂੰ ਕਹਿੰਦਾ, मैंने लाइट ऐसे जग बुझ की थी, तुमको समझ नहीं आया कि मैंने पहले जाना है। ਉਹਨੇ ਕੀ ਕੀਤਾ ਸੀ, ਇਹਦੀ ਲਾਈਟ ਦੇਖਣ ਤੋਂ ਬਾਅਦ ਆਪਣੇ ਵਾਈਪਰ ਔਨ ਕਰ ਦਿੱਤੇ ਸੀ। ਕਹਿੰਦਾ ਮੈਂ ਵੀ ਤਾਂ ਕਰ ਰਹਾ ਥਾ। ਨਹੀਂ ਨਹੀਂ ਨਹੀਂ, ਤੈਨੂੰ ਸਮਝ ਆਈ? ਸਾਰੀ ਸਾਡੀ ਲੈਂਗੁਏਜ ਆਪੇ ਬਣਾਈ ਹੋਈ, ਕਿਸਮਤ ਭਾਗ ਮੱਥੇ ਲਿਖੇ ਭਾਗ। ਔਰ ਕਿਸਮਤ ਭਾਗ ਮੱਥੇ ਲਿਖੇ ਭਾਗ ਨੂੰ ਜੇ ਮੰਨ ਲਈਏ ਨਾ, ਧਰਮ ਦਾ, ਫਿਲਾਸਫੀ ਦਾ ਸਾਰਾ ਕੀਤਾ ਕਰਾਇਆ ਜ਼ੀਰੋ ਹੋ ਜਾਂਦਾ, ਕਿਉਂਕਿ ਉਹ ਤੇ ਮਨੁੱਖ ਨੂੰ ਕਹਿ ਰਹੇ ਨੇ ਤੂੰ ਚੇਂਜ ਹੋ। ਮਨੁੱਖ ਕਹੇ ਮੈਂ ਚੇਂਜ ਹੋਵਾਂ ਹੀ ਕਿਉਂ, ਪਿਛਲੇ ਜਨਮ ਦੇ ਕਰਮਾਂ ਕਰਕੇ ਆ। ਫਿਰ ਧਰਮ ਸਾਨੂੰ ਐਵੇਂ ਹੀ ਪੜ੍ਹਾਇਆ ਜਾ ਰਿਹਾ, ਧਰਮ ਦਾ ਕੋਈ ਮਕਸਦ ਹੀ ਨਹੀਂ ਰਿਹਾ। ਅਸੀਂ ਐਵੇਂ ਹੀ ਮਜ਼ਹਬੀ ਝਗੜੇ ਲਾ ਕੇ ਬੈਠੇ, ਤੁਮ ਹਿੰਦੂ ਹੋ, ਤੁਮ ਮੁਸਲਮਾਨ ਹੋ, ਹਮ ਸਿੱਖ ਹੈ, ਉਹ ਹਿੰਦੂ ਹੈ, ਉਹ ਕ੍ਰਿਸਚਨ ਹੈ, ਉਹ ਪਾਦਰੀ ਹੈ। ਇਹ ਧਰਮਾਂ ਦੀ ਫਿਰ ਕਹਾਣੀ ਕਿਉਂ ਪਾ ਰਹੇ ਹਾਂ, ਜਬ ਸਭ ਕੁਝ ਹੀ ਪਿਛਲੇ ਜਨਮ ਕੇ ਭਾਗੋਂ ਕਾ ਹੈ। ਸੋ ਜਦੋਂ ਬਾਣੀ ਦੇ ਵਿੱਚ ਜਾਂਦੇ ਹਾਂ ਤਾਂ ਪਤਾ ਲੱਗਦਾ ਹੈ ਜੋ ਮੈਂ ਆਪਣੇ ਮਨ ਉੱਤੇ ਲੇਖਾ ਲਿਖਿਆ ਹੈ, ਜੋ ਮੈਂ ਚਾਰੋਂ ਪਾਸੋਂ ਥਾਟ ਪ੍ਰੋਸੈਸ ਬੋਰੋ ਕਰਕੇ ਆਪਣੇ ਮਨ ਉੱਤੇ ਲਿਖਿਆ, ਵੈਸਾ ਮੇਰਾ ਥਾਟ ਪ੍ਰੋਸੈਸ ਬਣ ਜਾਂਦਾ ਹੈ। ਜੈਸਾ ਮੇਰਾ ਮਨ, ਵੈਸੀ ਮੇਰੀ ਮੱਤ ਬਣ ਜਾਂਦੀ ਹੈ। ਇਹਨੂੰ ਕਹਿੰਦੇ ਨੇ ਧੁਰ ਕਰਮ ਜਿਨ੍ਹਾਂ ਨੇ ਲਿਖਿਆ। ਆਪਣੇ ਧੁਰ ਮੀਨਸ ਆਪਣੇ ਸੋਚਣੀ ਦੇ ਉੱਥੇ ਸੋਰਸ ਵਿੱਚ, ਉੱਥੇ ਫੱਟੇ ਉੱਤੇ ਜੋ ਇਹਨੇ ਲਿਖਿਆ। ਮੇਰੇ ਵਰਸ਼ਨ ਨਹੀਂ ਹੈ, Gurbani ਕਹਿੰਦੀ ਹੈ ਕਰਨੀ ਕਾਗਦ, ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਮੇਰੀ ਜਿਹੜੀ ਕਰਨੀ ਹੈ, ਜੈਸਾ ਮੈਂ ਮਨ ਉੱਤੇ ਲੇਖਾ ਲਿਖਿਆ ਵੈਸੀ ਬਣ ਗਈ ਹੈ। ਮੈਂ ਚੰਗਾ ਲੇਖਾ ਲਿਖਿਆ, ਚੰਗਾ ਬਣ ਗਿਆ, ਮੰਦਾ ਲੇਖਾ ਲਿਖਿਆ, ਮੰਦਾ ਬਣ ਗਿਆ। ਸਾਰੀ ਦੁਨੀਆ ਸੇ ਅਲੱਗ ਹੋ ਗਈ ਫਿਲਾਸਫੀ, सारी दुनिया के लिए लिए हो गई एक नई फिलॉसफी। क्या पिछले जन्मों की किस्मत के भागों का, कर्मों का कोई चक्कर नहीं है। यहाँ पर तूने जैसा लेखा लिखा है वैसा बन गया है। Gurbani ਦਾ ਫਰਮਾਨ, ਇਹ ਮਨ ਜੈਸਾ ਸੇਵੇਂ ਤੈਸੋ ਹੋਏ। ਇੱਕ ਸ਼ਬਦ ਆਂਦਾ, ਇਸ ਦੇਹੀ ਅੰਦਰ ਪਾਪ ਪੁੰਨ ਦੋਏ ਪਾਈ। ਇਸ ਦੇਹੀ ਅੰਦਰ ਪਾਪ ਪੁੰਨ ਦੋਏ ਪਾਈ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਇਹ ਬਾਹਰਲੀ ਸ੍ਰਿਸ਼ਟੀ ਉਪਾਈ ਦੀ ਗੱਲ ਨਹੀਂ ਚੱਲ ਰਹੀ, ਮੈਂ ਆਪਣੀ ਇੱਕ ਸ੍ਰਿਸ਼ਟੀ ਕ੍ਰੀਏਟ ਕੀਤੀ ਹੈ। ਚੰਗਾ ਚਿਤਵਿਆ ਤੇ ਚੰਗੀ ਸ੍ਰਿਸ਼ਟੀ ਕ੍ਰੀਏਟ ਹੁੰਦੀ ਹੈ, ਮੰਦਾ ਚਿਤਵਿਆ ਤੇ ਮੰਦੀ ਸ੍ਰਿਸ਼ਟੀ ਕ੍ਰੀਏਟ ਹੁੰਦੀ ਹੈ। ਚੰਗਾ ਚਿਤਵਿਆ ਤੇ ਇਹ ਜਗ ਸੱਚੇ ਕੀ ਕੋਠੜੀ ਸਮਝ ਆਉਂਦੀ ਹੈ, ਮੰਦਾ ਚਿਤਵਿਆ ਤੇ ਜਗ ਰਚਨਾ ਸਭ ਝੂਠ ਹੈ। ਜੈਸੇ ਜਲ ਤੇ ਬੁਦਬੁਦਾ ਹੋ ਜਾਂਦੀ ਹੈ, ਸੁਪਨਾ ਹੋ ਜਾਂਦੀ ਹੈ। ਜਿਉ ਸੁਪਨਾ ਅਰ ਪੇਖਣਾ ਤੈਸੇ ਜਗ ਕੋ ਜਾਨ। ਇਹ ਦੁਨੀਆ ਨੂੰ ਨਹੀਂ ਕਹਿ ਰਹੇ ਨੇ, ਜੋ ਮੈਂ ਮਨਸੂਬੇ ਬਣਾਏ ਸੀ ਉਹ ਸਭ ਝੂਠ ਨੇ, ਮੇਰੀ ਬਣਾਈ ਹੋਈ ਰਚਨਾ ਝੂਠ ਹੈ। ਸ੍ਰਿਸ਼ਟੀ ਦੇ ਸਾਰੇ ਨਿਯਮ, ਲਾਜ਼ ਆਫ ਨੇਚਰ, ਬਿਲਕੁਲ ਇੱਕ ਚੀਜ਼ ਵੀ ਨਹੀਂ ਝੂਠੀ।